ਨਾਮ ਮੇਰਾ ਕੋਮਲਪ੍ਰੀਤ ਕੋਹਰਾ ਮੈਂ ਇਹ ਵਿੱਚ ਆਪਣਾ ਚਾਹਦਾ ਕੰਮ ਕਰਦੀ ਆ ਮੈਂ ਆਪਣਾ ਚਾਹਦਾ ਕੰਮ ਕਰਦੀ ਆ ਮੇਰੀ ਉਮਰ 17 ਸਾਲਾ 12ਵੀਂ ਕਲਾਸ ਦੇ ਵਿੱਚ ਮੈਂ ਪੜ੍ਹਦੀ ਆ ਤੇ ਮੇਰੇ ਪਾਪਾ ਹੈ ਨਹੀਂ ਆ ਮਤਲਬ ਮੈਨੂੰ ਛੱਡ ਗਏ ਨੇ ਤੇ ਸਾਧਨ ਵਾਲਾ ਕੋਈ ਨਹੀਂ ਹੈਗਾ ਮੈਂ ਮੇਰੀ ਮੰਮੀ ਤੇ ਮੇਰਾ ਭਰਾ ਹੈ ਮੇਰੀ ਫੈਮਲੀ ਦੇ ਵਿੱਚ ਚਾਹ ਦਾ ਖੋਖਾ ਆ ਮਤਲਬ ਵੀਰੇ ਇੰਨੇ ਇੱਕ ਜਿਆਦਾ ਮਹੀਨੇ ਬੱਜੇ ਨੇ ਕਿ ਹੁਣ ਤੁਹਾਡੀ ਸਪੋਰਟ ਨਾਲ ਤੁਹਾਡੀ ਹੈਲਪ ਦੇ ਨਾਲ ਮੇਰੇ ਨੂੰ ਤਾਂ ਲੈ ਕੇ ਜਾਣਾ ਕਿ ਤੁਸੀਂ ਮੇਰੇ ਭੈਣ ਭਰਾਓ ਜਿਹਨਾਂ ਨੇ ਸਾਥ ਦੇਣਾ ਮੇਰਾ ਹੱਥ ਜੋੜ ਕੇ ਬੇਨਤੀ ਆ ਕਿ ਮੇਰਾ ਸਾਥ ਦਿਓ ਕਿ ਮੈਂ ਅੱਗੇ ਲੈ ਕੇ ਜਾ ਸਕੇ ਕੰਮ ਨੂੰ ਮੇਰੀ ਦੁਕਾਨ ਪੈਂਦੀ ਆ ਜਲੰਧਰ ਤੇ ਅੰਬਸਰ ਵਾਲੇ ਰੋਡ ਤੇ ਪੁਲ ਦੇ نیچے ਸ਼ੀਦਰਸ਼ਨ ਫੈਰੂਮਨ ਸਕੂਲ ਪਬਲਿਕ ਦੇ ਸਾਹਮਣੇ ਸਤਗੁਰੂ ਟੀ ਸਟਾਲ ਲੱਗਾ ਹੋਇਆ ਵਾ ਮੇਰੇ ਕੋਲ ਚਾਹ ਗੁੜ ਦੀ ਚਾਹ ਕੌਫੀ ਪਰੌਂਠੇ ਰੋਟੀ ਸਾਰਾ ਕੁਝ ਮਿਲਦਾ ਵਾ ਮੇਰੇ ਭੈਣ ਮੇਰੇ ਭਰਾ ਇੱਥੇ ਰੋਕੇ ਜਰੂਰ ਜਾਇਆ ਕਰੋ ਕਿ ਮੇਰਾ ਘਰ ਦਾ ਗੁਜ਼ਾਰਾ ਚੱਲੇ ਵੇਰੇ ਤੁਹਾਡੀ سپورਟ ਦੇ ਨਾਲ ਹੁਣ ਇੱਕ ਔਖੇ ਨੂੰ ਅੱਗੇ ਲੈ ਜਾਣਾ ਪੂਰਨ سپورਟ ਕਰਿਓ ਧੰਨਵਾਦ ਵੀਰੇ ਇਹ ਰਿਸ਼ਤੇਦਾਰ ਨੇ ਸਾਥ ਦਿੱਤਾ ਤੇਰਾ ਕਿ ਨਹੀਂ ਨਹੀਂ ਵੀਰੇ ਕਿ ਸਰ ਰਿਸ਼ਤੇਦਾਰ ਨੇ ਸਾਥ ਨਹੀਂ ਦਿੱਤਾ ਹੈਗਾ ਸੋ ਕੁਛ ਦੇ ਮੈਂ ਨਹੀਂ ਮਾਰਦੇ ਨੇ ਕਿ ਇਹ ਕੀ ਕੰਮ ਖੋਲਿਆ ਏ ਕੋਈ ਗੱਲ ਨਹੀਂ ਮਿਹਨੇ ਨੇ ਮਿਹਨੇ ਨਹੀਂ ਮੇਰੇ ਲਈ ਵੀਰੇ ਪੋਜ਼ਿਟਿਵ ਥਿੰਕਿੰਗ ਆ ਮੈਂ ਮੋਟੀਵੇਟ ਹੁੰਦੀ ਆ ਚੀਜ਼ਾਂ ਤੋਂ ਕਿ ਮੈਨੂੰ ਮਿਹਨੇ ਵਾਦਦੇ ਨੇ ਹੋਰ ਮਾਰਨ ਮਿਹਨੇ ਕਿਉਂਕਿ ਵੀਰੇ ਮਿਹਨੇ ਮਿਹਨਾ ਮਿਹਨਾ ਦਾ ਜੋੜ ਕੇ ਨਾ ਫਿਰ ਜਾਏ ਕਿਤੇ ਬੰਦਾ ਸਟੈਂਡ ਹੁੰਦਾ ਆ ਮੇਰੇ ਮੈਂ ਕਰਨੀਆਂ ਹੋਰ ਮਰਨ ਮੈਨੂੰ ਕਿ ਮੈਂ ਆਪਣੇ ਕੋਖੇ ਤੋਂ ਬ੍ਰਾਂਡ ਬਣਾ ਲਾਂ ਕਿਉਂਕਿ ਸੁਪਨਾ ਹੀ ਹੋਣਾ ਹੀ ਹੈ ਮੇਰਾ ਕਿ ਤੇ ਚਾਹ ਵਾਲੀ ਕੁੜੀਆਂ ਨਾਲ ਤੇ ਚਾਹ ਵਾਲੀ ਕੁੜੀ ਲੈ ਕੇ ਚੱਲਣਾ ਜ਼ਿੰਦਗੀ 'ਚ ਹੁਣ ਮੈਂ ਉਹ ਸਾਰੇ ਲੋਕ ਪਿੰਡ ਦੇ ਕਹਿੰਦੇ ਉਹ ਜਾਂਦੇ ਚਾਹ ਦੇ ਹਾਂਜੀ ਮੇਰੇ ਜਿੱਥੇ ਰਹਿੰਦੇ ਹਾਂ ਹੁਣ ਰਿਸ਼ਤਦਾਰਾਂ ਦੇ ਘਰੇ ਤੇ ਉਹ ਵੀ ਵੀਰੇ ਉੱਥੇ ਵੀ ਸਾਡੇ ਕਲਾਸ ਦੇ ਕੁੜੀਆਂ ਮੁੰਡੇ ਸਾਨੂੰ ਚਾਹ ਵਾਲੇ ਚਾਹ ਵਾਲੇ ਕਹਿੰਦੇ ਨੇ ਕੋਈ ਵੀ ਮਤਲਬ ਉਹ ਸਪੋਰਟ ਨਹੀਂ ਕਰਦਾ ਪਰ ਜਿੰਨੇ ਵੀ ਮੇਰੇ ਸੋਸ਼ਲ ਮੀਡੀਆ ਤੇ ਭੈਣ ਭਰਾ ਮੇਰੇ ਨਾਲ ਜੁੜੇ ਨੇ ਉਹ ਮੈਨੂੰ ਮਤਲਬ ਸਲਾਮ ਕਰਦੇ ਨੇ ਕਿ ਤੁਸੀਂ ਵਧੀਆ ਕੰਮ ਸ਼ੁਰੂ ਕੀਤਾ ਵਾ ਪਰ ਕੋਈ ਰਿਸ਼ਤੇਦਾਰ ਨੂੰ ਮਾਨ ਨਹੀਂ ਆ ਉਹ ਨੀਵਾਂਪਣ ਮਹਿਸੂਸ ਕਰਦੇ ਨੇ ਇਹ ਰੇੜੀ ਤੋਂ ਪਰ ਰੇੜੀ ਨਹੀਂ ਆ ਕਿਸ ਦਿਨੇ ਕਾਫੇ ਬਰੈਡ ਤੱਕ ਜਾਉਗੀ ਪਰ ਉਧਰ ਉਹਨਾਂ ਨੂੰ ਮਾਨ ਹੋਣਾ ਕਿ ਸਾਡੀ ਕੁੜੀ ਆ ਤਾਂ ਉਹ ਦਿਨ ਮਾਨ ਨਾ ਕਰਿਓ ਹੱਥ ਜੋੜ ਕੇ ਬੇਨਤੀ ਆ ਜੇ ਅੱਜ ਛੱਡਿਆ ਛੱਡ ਕੇ ਰੱਖਿਓ ਸਾਨੂੰ ਬਹੁਤ ਸਾਰੀਆਂ ਬੱਚੀਆਂ ਨੇ ਬਹੁਤ ਸਾਰੇ ਲੜਕੇ ਨੇ ਜਿਹੜੇ ਪੜ੍ਹ ਲਿਖ ਕੇ ਕੁਝ ਨਹੀਂ ਕਰਦੇ ਉਹਨਾਂ ਨੂੰ ਕੀ ਕਹਿੰਦੇ ਆ ਮੇਰੇ ਜਿਹੜਾ ਬੰਦਾ ਇੱਕ ਤਾਂ ਮੈਂ ਇਹ ਤੁਹਾਨੂੰ ਮੈਸੇਜ ਦੇਣਾ ਚਾਹੁੰਦੀ ਆ ਕਿ ਜਦੋਂ ਬੰਦਾ ਟੀਨੇਜ ਦੇ ਵਿੱਚ ਆਂਦਾ ਹੈ ਨਾ ਉਦੋਂ ਹੀ ਆਪਣਾ ਇੱਕ ਗੋਲ ਅਚੀਵ ਕਰ ਲਓ ਕਿ ਗੋਲ ਇਹ ਰੱਖੋ ਕਿ ਮੈਂ ਆਹ ਕਰਨਾ ਪਹਿਲੇ ਸਟੈਪ 'ਚ ਫਿਰ ਆਹ ਕਰਨਾ ਫਿਰ ਉਹ ਕਰਨਾ ਸਟੈਪ ਬਾਈ ਸਟੈਪ ਕੰਮ ਕਰੋ ਕਿਉਂਕਿ ਪੜ੍ਹ ਲੈ ਕੇ ਕੁਝ ਨਹੀਂ ਹੈਗਾ ਵੇਖੋ ਆਪਾ ਪੜਾਈ ਲਿਖਾਈ ਕਰਦੇ ਆ ਨੌਕਰੀ ਵਾਸਤੇ ਜਦੋਂ ਆਪਾਂ ਆਪਣੇ ਕੰਪਨੀ ਫੋਲਣੀ ਹੋਵੇ ਆਪਣਾ ਬ੍ਰੈਂਡ ਫੋਲਣਾ ਹੋਵੇ ਡਸ ਨਾਟ ਮੈਟਰ ਅ ਸਟੱਡੀ ਸਟੱਡੀ ਮੈਟਰ ਨਹੀਂ ਕਰਦੀ ਮੈਂ ਗਰੀਬ ਆ ਇਸ ਟਾਈਮ ਤੇ ਕੋਈ ਗੱਲ ਨਹੀਂ ਕਿਸੇ ਦਿਨ ਅਮੀਰ ਹੋਵਾਂਗੀ ਜਦੋਂ ਮੇਰਾ ਇਹ ਚਾਹ ਦਾ ਖੋਖਾ ਇੱਕ ਬ੍ਰੈਂਡ ਬਣੂਗਾ